ਕਹਿੰਦਾ ਪੁਲਿਸ ਵਾਲੇ ਬਾਹਲੇ ਮਾੜੇ ਹੁੰਦੇ ਆ। ਜਿਹੜੇ ਲੋਕ ਪੁਲਿਸ ਵਾਲਿਆਂ ਨੂੰ ਭੰਡਦੇ ਆ ਨਾ ਯਾਰ, ਅੱਜ ਵੀਡੀਓ ਉਹਨਾਂ ਵਾਸਤੇ ਆ ਯਾਰ, ਵੀਡੀਓ ਸ਼ੇਅਰ ਕਰ ਦਿਓ ਜਿੰਨੇ ਵੀ ਪੁਲਿਸ ਮੁਲਾਜ਼ਮ ਨੇ ਯਾਰ। ਕੁਝ ਪੁਲਿਸ ਵਾਲੇ ਚੰਗੇ ਵੀ ਹੁੰਦੇ ਆ, ਸਾਰੇ ਮਾੜੇ ਨਹੀਂ ਹੁੰਦੇ। ਨਾਲੇ ਕਹਿੰਦੇ ਵੀ ਪੁਲਿਸ ਵਾਲੇ ਤਾਂ ਕਿਸੇ ਨੂੰ ਚੰਗਾ ਕਿਸੇ ਦਾ ਕਰ ਹੀ ਨਹੀਂ ਸਕਦੇ। ਆਹ ਵੀਡੀਓ ਨਾ ਉਹਨਾਂ ਦੇ ਵਾਸਤੇ ਹੀ ਹੈ ਜਿਹੜੇ ਲੋਕ ਆਹ ਕਰਦੇ ਨੇ ਗੱਲਾਂ। ਅੱਜ ਵੀਡੀਓ ਨਾਲ ਨਾਲ ਚੱਲ ਰਹੀ ਹੈ ਦੋਸਤੋ। ਇਹ ਵੀਡੀਓ ਪਹਿਲਾਂ ਤਾਂ ਤੁਹਾਨੂੰ ਵੀਡੀਓ ਦੇਖਣੀ ਪੈਣੀ, ਫਿਰ ਸਮਝਾਉਂਦੇ ਆ ਵੀ ਅਸਲ ਮਕਸਦ ਕੀ ਸੀ ਇਹ ਵੀਡੀਓ ਦਿਖਾਉਣ ਦਾ, ਕਿਉਂਕਿ ਪੁਲਿਸ ਵਾਲੇ ਚੰਗੇ ਵੀ ਹੁੰਦੇ ਨੇ ਤੇ ਕਈਆਂ ਦਾ ਭਲਾ ਵੀ ਕਰਦੇ ਨੇ। ਆਹ ਪੁਲਿਸ ਵਾਲੇ ਦੀ ਵੀਡੀਓ ਹੈ, ਡੀਐਸਪੀ ਆ ਬਾਈ, ਤੇ ਇਹ ਰਾਸਤੇ ਦੇ ਵਿੱਚ ਬਜ਼ੁਰਗ ਔਰਤ ਤੁਰੀ ਜਾਂਦੀ ਸੀ ਆਪਣੇ ਛੋਟੇ ਜਿਹੇ ਬੱਚੇ ਦੇ ਨਾਲ, ਉਹਦੇ ਨਾਲ ਜਿਹੜੀ ਗੱਲਬਾਤ ਕਰਦਾ ਉਹ ਸੁਣ ਲਿਓ ਤੇ ਕਰ ਦਿਓ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਤੇ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਦਿਓ। ਹੁਣ ਸੁਣਦੇ ਹਾਂ ਆਪਾਂ ਪੂਰੀ ਵੀਡੀਓ।
बस बस। अम्मा नमस्ते।
ਇਹ
नमस्ते भैया।
ये स्कूल गए कभी?
ਜਾ ਰਿਹਾ ਸੀ ਰਸਤੇ ਤੇ ਤੇ ਬਜ਼ੁਰਗ ਔਰਤ ਨੂੰ ਦੇਖਿਆ ਪਹਿਲਾਂ।
नहीं गए।
और नाती
ना नाती।
ਇਹ ਇੱਕ ਪਹਿਲਾਂ ਨਮਸਤੇ ਬੁਲਾਉਂਦੇ
आज तक स्कूल ही नहीं गए अब तुम?
क्या करें, मजबूरी गए, मजबूरी मजदूरी कर रहे हैं, मजदूरी करें कि पढ़ाई करें,
ਦੇਖੋ।
तो करो
ਉਹ ਕਹਿੰਦਾ ਵੀ ਮਜ਼ਦੂਰੀ ਕਰੀਏ ਕਿ ਪੜ੍ਹਾਈ ਕਰੀਏ।
क्या करें, तब बेच ले आते हैं, करते खाते।
ਡੀਐਸਪੀ ਰੁਕ ਗਿਆ। ਇਹ ਇਹ ਇਨਸਾਨੀਅਤ ਹੁੰਦੀ ਹੈ।
तो क्या खा के आते हो तुम लोग और फिर क्या करते हो दोपहर में?
रोटी कछु नहीं, ऐसे ही शाम को जाके खाते हैं, एक टाइम खा जाते हैं, शाम को खाते हैं।
और मान लो एक आधी बकरी चोरी हो गई तो हुई है कभी बकरी चोरी?
वह नहीं गई
तो दुख नहीं होता फिर?
का नहीं होता ही, ढूंढते हैं मिलते ना ने तो नहीं मिलते और का नहीं मिलते।
तो बताओ, जैसे इतनी नहीं मिलती ना, मेरे को पता है ना, आती है ना शिकायतें। तुमने दस बकरी हैं, दो चोरी हो गई तो तुम्हारी साल भर की मेहनत चली गई।
हम्म
लेकिन पढ़ाई अगर कराओ तो पढ़ाई कभी चोरी होती है क्या?
ਸਮਝਾਉਣ ਦਾ ਤਰੀਕਾ ਦੇਖ- ਦੇਖੋ ਤੁਸੀਂ, ਸਹੀ ਗੱਲ ਹੈ,
है?
पढ़ाई तो चोरी नहीं होती, बकरी तो जो चली जाते हैं ले जाते हैं,
तुम सुबह निकलती हो, खाते हो, देखो हम अभी टिफिन भी लिए हैं, खा लिए, सुबह पढ़े भी, तो इसको भेजो स्कूल क्यों नहीं भेजते?
ਇਨਸਾਨੀਅਤ ਹੈ ਦੋਸਤੋ। ਆਹ ਵੀਡੀਓ ਦੇਖੀ ਜਾਓ ਤੁਸੀਂ।
भेजते तो है ना, फिर वे जात ना ने।
क्यों नहीं जाते बेटा? जाओगे तो हम तुम्हें कपड़े दें अच्छे नए कपड़े।
ਕਹਿੰਦਾ ਮੈਂ ਪੜ੍ਹਾਉਂਗਾ,
बताओ जाओगे? हैं? जोर से बोलो, जाओगे कि नहीं जाओगे? नहीं, जोर से बोलो, कहाँ जाओगे? कहाँ?
ਕਹਿੰਦਾ ਮੈਂ ਭੇਜੂੰਗਾ ਸਕੂਲ ਜੇ ਤੂੰ ਜਾਣਾ ਹੈ।
देखो स्कूल जाओगे तो वहाँ खाना भी मिलता है, मिलता है कि नहीं मिलता?
ਹਲੋ,
मिलता है ना, किताबें भी मिलती हैं, कपड़े भी मिलते हैं। तो स्कूल जाने में अच्छा कि बकरी चराने में? तो जाओगे स्कूल, पढ़ोगे?
ਆਹ ਮਨਾ ਲਿਆ ਡੀਐਸਪੀ ਨੇ ਜਵਾਕ।
तो इनाम देंगे, ला ला
ਇਹ ਇਹ ਹੁੰਦੀ ਹੈ ਇਨਸਾਨੀਅਤ ਦੋਸਤੋ ਯਾਰ। ਵੀਡੀਓ ਚੱਲੀ ਜਾਂਦੀ ਹੈ, ਤੁਸੀਂ ਸੁਣੀ ਜਾਓ।
पहनो पहनो।
ਆਹ ਹੁਣ ਕੱਪੜੇ ਪਵਾਤੇ ਜਵਾਕ ਦੇ। ਕਹਿੰਦਾ ਵੀ ਸਕੂਲ ਜਾਏਗਾ ਤਾਂ ਜਿਹੜਾ ਗਿਆਨ ਹੈ ਉਹਨੂੰ ਕੋਈ ਚੋਰੀ ਨਹੀਂ ਕਰ ਸਕਦਾ, ਜੇ ਬੱਕਰੀਆਂ ਚੋਰੀਆਂ ਕਰਤੇ ਨੁਕਸਾਨ ਹੋਊ। ਆਹ ਸੁਣੋ,
लिए दे रहा है कि स्कूल जाओ, अगर स्कूल नहीं जाओगे तो बेटा फिर ऐसी जिंदगी बिताओगे। तो कटीली झाड़ियां रखे दादी सर पे, कांटा है ना इसमें, क्यों दादी
ਸਮਝਾਉਣ ਦਾ ਤਰੀਕਾ ਦੇਖੋ,
और कांटा है
कांटा है कि नहीं है? अभी सर पे भी लगते होंगे, लगते हैं कि नहीं लगते?
लगते है।
फिर भी करती हो ऐसे। ये लोग नहीं पढ़ेंगे तो इन्हें भी ऐसे ही करना पड़ेगा, तो इन्हें पढ़ाई पे भेजो।
ਦੇਖ ਲਓ। ਕਹਿੰਦਾ ਵੀ ਜੇ ਤੁਸੀਂ ਪੜ੍ਹੋਗੇ ਨਹੀਂ ਫਿਰ ਆਹੀ ਲੱਕੜਾਂ ਚੱਕਣੀਆਂ ਪੈਣਗੀਆਂ ਮੋਢੇ ਤੇ, ਜਿਵੇਂ ਤੇਰੀ ਮਾਂ ਨੇ ਚੱਕਿਆ।
पूरा स्मार्ट लग रहा है।
ਬੱਚੇ ਨੂੰ ਸਮਝਾਉਣ ਦਾ ਤੇ ਮਾਂ ਪਿਓ ਨੂੰ ਸਮਝਾਉਣ ਦਾ ਬਹੁਤ ਸੋਹਣਾ ਤਰੀਕਾ। ਇਨਸਾਨੀਅਤ ਵਾਸਤੇ ਨਾ ਵੀਡੀਓ ਸ਼ੇਅਰ ਕਰ ਦਿਓ। ਜਿਨ੍ਹਾਂ ਦੇ ਸਮਝ ਲੱਗ ਗਈ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਵੀਡੀਓ ਦਾ ਅਸਲ ਮਕਸਦ ਕੀ ਸੀਗਾ। ਤਾਂ ਦੋਸਤੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।